Vijay Sampla ਦੇ ਬੇਹੱਦ ਕਰੀਬੀ ਮੰਨੇ ਜਾਂਦੇ Robin Sampla ਕੱਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਲੰਬਾ ਸਮਾਂ BJP ਦੇ ਵਿੱਚ ਰਹਿਣ ਤੋਂ ਬਾਅਦ BJP ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਆਖਿਰਕਾਰ ਕੀ ਕਾਰਨ ਬਣੇ ਕਿ ਲੰਬੇ ਸਮੇਂ ਤੋਂ ਜਿਸ ਪਾਰਟੀ ਦੇ ਵਿੱਚ Robin Sampla ਰਹਿ ਰਹੇ ਸੀਗੇ, ਉਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ? ਤਾਂ Robin Sampla ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਰੋਬਿਨ, ਸਭ ਤੋਂ ਪਹਿਲਾ ਸਵਾਲ ਇਹੀ ਕਿ ਇੰਨਾ ਲੰਬਾ ਸਮਾਂ ਤੁਸੀਂ BJP ਦੇ ਵਿੱਚ ਰਹੇ, ਕੀ ਕਾਰਨ ਬਣ ਗਏ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ?
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ jagbani ਔਰ ਪੰਜਾਬ ਕੇਸਰੀ ਦਾ ਕਿ ਤੁਸੀਂ ਜਿਹੜੀ ਮੇਰੇ ਦਿਲ ਦੀ ਗੱਲ ਆ ਉਹ ਤੁਸੀਂ ਅਹ, ਮ, ਸਮਾਜ ਲਈ ਜਾਂ ਜਨਤਾ ਦੇ ਅੱਗੇ ਰੱਖਣ ਵਾਸਤੇ ਤੁਸੀਂ ਮੈਨੂੰ ਬੁਲਾਇਆ। ਗੱਲ ਇਹ ਹੈ ਕਿ ਮੈਂ ਜੋ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਵਿੱਚ ਆਮ ਆਦਮੀ ਦੀ ਕੋਈ ਕਦਰ ਨਹੀਂ ਗੀ, ਵਰਕਰ ਦੀ ਕੋਈ ਕਦਰ ਨਹੀਂ ਗੀ। ਤੇ ਜੇ ਆਪਾਂ ਕਹੀਏ ਵੀ ਇੱਕ ਜਿੱਦਾਂ ਕੰਪਨੀ ਹੁੰਦੀ, ਉਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਚੱਲ ਰਹੀ ਆ। ਮੈਂ ਸੋਲਾਂ ਸਤਾਰਾਂ ਸਾਲ ਕੰਮ ਕੀਤਾ, ਤਨਦੇਹੀ ਨਾਲ ਕੰਮ ਕੀਤਾ, ਮਿਹਨਤ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ ਔਰ ਬੜੇ ਜੁਝਾਰੂ ਤਰੀਕੇ ਨਾਲ ਕੰਮ ਕੀਤਾ। ਤੇ ਉਹਦੇ 'ਚ ਤੁਸੀਂ ਦੇਖਿਆ ਕਿ ਅੱਠ ਨੌਂ ਸਾਲ ਤੱਕ ਮੈਨੂੰ ਉਹਨਾਂ ਨੇ ਪਾਰਟੀ 'ਚ ਕੋਈ ਵੀ ਪਦ ਨਹੀਂ ਦਿੱਤਾ ਕਿ ਇਹ ਬੰਦਾ ਹੋਰ ਮਿਹਨਤ ਨਾ ਕਰ ਸਕੇ, ਹੋਰ ਲੋਕਾਂ ਦੀ ਸੇਵਾ ਨਾ ਕਰ ਸਕੇ। ਮੈਂ ਸਮਝਦਾ ਕਿ ਸ਼ਾਇਦ ਕਿਤੇ ਸਮਾਜ ਸੇਵੀ ਲੋਕਾਂ ਨੂੰ ਰੋਕਣ ਦੀ ਰੋਕ ਰੋਕਣ ਵਾਲੀ ਪਾਰਟੀ ਤਾਂ ਨਹੀਂ, ਇਸ ਕਰਕੇ ਮੈਂ ਤਾਂ ਦਾਮਨ ਛੱਡਤਾ ਜੀ।
ਇਹ ਸਮਝ ਤੁਹਾਨੂੰ ਇੰਨੀ ਲੇਟ ਕਿਉਂ ਲੱਗੀ?
ਚਲੋ, ਦੇਰ ਆਏ ਦਰੁਸਤ ਆਏ।
ਹਾਂ, ਹੁਣ ਹਾਂ, ਹੁਣ ਫਿਰ ਭਗਵੰਤ ਮਾਨ ਹੋਣਾ ਦੇ ਨਾਲ ਤੁਹਾਡੀ ਮੁਲਾਕਾਤ ਹੋਈ, ਤਾਂ ਕੀ ਗੱਲਬਾਤ ਹੋਈ?
ਦੇਰ ਆਏ ਦਰੁਸਤ ਆਏ। ਬਿਲਕੁਲ ਜੀ।
ਅਹ, ਕਿ- ਕਿਸ ਬਿਹਾਫ ਦੇ ਉੱਪਰ? ਕੋਈ ਸ਼ਰਤਾਂ ਸੀਗੀਆਂ ਜੁਆਇਨਿੰਗ ਨੂੰ ਲੈ ਕੇ?
ਕੋਈ ਸ਼ਰਤ ਨਹੀਂ ਜੀ।
ਹਾਂ।
ਸਮਾਜ ਸੇਵਾ ਕਰਨਾ ਚਾਹੁੰਦੇ ਆ,
ਹਾਂ।
ਇਹੀ ਸ਼ਰਤ ਸੀ ਮੇਰੀ ਕਿ ਮੈਂ ਸਮਾਜ ਸੇਵਾ ਕਰਨੀ ਚਾਹੁੰਦਾ ਜੀ। ਤੇ ਉਹ ਕਹਿੰਦੇ ਜੀ ਤੁਹਾਡੇ ਵਰਗੇ ਬੰਦੇ ਮੈਨੂੰ ਦੀ- ਬੰਦਿਆਂ ਦੀ ਮੈਨੂੰ ਲੋੜ ਆ, ਤੁਹਾਡੇ ਵਰਗੇ ਆਗ- ਆਗੂਆਂ ਦੀ, ਤੁਹਾਡੇ ਵਰਗੇ ਕਾਰਜਕਰਤਾਵਾਂ ਦੀ। ਤੇ ਬਸ ਇਹੀ ਸ਼ਰਤ ਹੈ ਮੇਰੀ, ਹੋਰ ਸ਼ਰਤ ਮੇਰੀ ਕੋਈ ਉੱਥੇ ਸ਼ਰਤ ਨਹੀਂ ਮੇਰੀ।
ਪਿਛਲੇ ਕਾਫੀ ਸਮੇਂ ਤੋਂ ਸਾਂਪਲਾ ਪਰਿਵਾਰ BJP ਤੋਂ ਨਾਰਾਜ਼ ਨਜ਼ਰ ਆ ਰਿਹਾ। ਚਾਹੇ ਵਿਜੇ ਸਾਂਪਲਾ ਹੋਣਾ ਦੀ ਗੱਲ ਕਰੀਏ, ਉਹਨਾਂ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ। ਪਿਛਲੇ ਦਿਨੀ ਸਾਰੀ ਲੀਡਰਸ਼ਿਪ ਉਹਨਾਂ ਦੇ ਘਰ ਪਹੁੰਚੀ, ਉੱਥੇ ਮਨਾਉਣ ਦੀਆਂ ਕੋਸ਼ਿਸ਼ਾਂ ਹੋਈਆਂ। ਕੀ ਗੱਲਬਾਤ ਕੀ ਚੱਲ ਰਹੀ ਹੈ?
ਦੇਖੋ, ਵਿਜੇ ਸਾਂਪਲਾ ਜੀ ਬਾਰੇ ਮੈਂ ਕੋਈ ਵੀ ਗੱਲ ਨਹੀਂ ਕਰ ਸਕਦਾ। ਉਹਦਾ ਕਾਰਨ ਹੈ ਕਿ ਉਹ ਮੇਰੇ ਰਾਜਨੀਤਿਕ ਗੁਰੂ ਨੇ, ਮੇਰੇ ਪਿਤਾ ਸਮਾਨ ਨੇ, ਔਰ ਜੇ ਮੈਂ ਅੱਜ ਰਾਜਨੀਤੀ 'ਚ ਇਸ ਜਗ੍ਹਾ ਤੇ ਖੜਾ ਆ, ਉਹਦਾ ਸਿਰਫ ਤੇ ਸਿਰਫ ਇੱਕ ਹੀ ਸ਼ਖਸ ਦੇ ਪਿੱਛੇ ਮੇਰੇ ਹੱਥ ਆ, ਉਹ ਵਿਜੇ ਸਾਂਪਲਾ ਜੀ ਦਾ ਆ। ਇਸ ਕਰਕੇ ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ ਨੇ, ਉਹ ਕੋਈ ਆਰਡਰ ਦਿੰਦੇ ਮੈਨੂੰ ਪਾਰਟੀ ਤੋਂ ਪਹਿਲਾਂ ਤੇ ਸ਼ਾਇਦ ਮੈਂ ਉਹਨਾਂ ਦੇ ਆਗਿਆ ਦਾ ਕਦੀ ਉਲੰਘਣ ਨਹੀਂ ਕੀਤਾ ਅੱਜ ਤੱਕ। ਮੈਂ
ਇਹ ਫਿਰ ਗੁਰੂ ਨੂੰ ਪੁੱਛ ਕੇ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ?
ਨਹੀਂ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਉਹਨਾਂ ਦੀ ਇਸ ਵਿਸ਼ੇ ਤੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਇਹ ਮੇਰਾ ਆਪਣਾ ਡਿਸੀਜਨ ਸੀਗਾ, ਕਿਉਂਕਿ ਮੇਰੀ ਵੀ ਉਮਰ ਲੰਘੀ ਜਾਂਦੀ ਨਾ ਜੀ, ਠੀਕ ਹੈ ਨਾ?
ਹਾਂ।
ਮੈਂ ਸੋਲਾਂ ਸਤਾਰਾਂ ਸਾਲ ਪਾਰਟੀ ਨੂੰ ਦੇ ਕੇ ਮੈਂ ਫਿਰ ਵੀ ਉਸੇ ਪਾਰਟੀ 'ਚ ਰਵਾਂ ਜਿੱਥੇ ਕੋਈ ਉਮੀਦ ਹੀ ਨਹੀਂ ਸੇਵਾ ਕਰਨ ਦੀ, ਜਿੱਥੇ ਕੋਈ ਆਸ ਹੀ ਨਹੀਂ ਕਿ ਤੁਸੀਂ ਅੱਗੇ ਵੱਧ ਸਕਦੇ ਹੋ, ਤੁਸੀਂ ਸਮਾਜ ਸੇਵਾ ਕਰ ਸਕਦੇ ਆ, ਤੇ ਛੱਡਣਾ ਉਹਦੇ ਲਈ ਛੱਡਣਾ ਵਧੀਆ ਨਾ।
ਹਾਂ, ਇਹ ਤੁਸੀਂ ਗਿਲਾ ਅ, ਤੁਹਾਡਾ ਜਾਇਜ਼ ਹੈਗਾ ਕਿ ਲੰਬਾ ਸਮਾਂ ਤੁਸੀਂ ਪਾਰਟੀ ਲਈ ਕੰਮ ਕੀਤਾ। ਇਹ ਤੁਸੀਂ ਫਿਰ ਵਿਜੇ ਸਾਂਪਲਾ ਹੋਣੀ ਜਾਂ ਦੂਜੀ ਲੀਡਰਸ਼ਿਪ ਦੇ ਨਾਲ ਸਾਂਝਾ ਕੀਤਾ ਸੀਗਾ? ਗੱਲਬਾਤ ਹੋਈ ਸੀਗੀ ਤੁਹਾਡੀ?
ਇਹ ਤਾਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ, ਬਹੁਤ ਮੀਟਿੰਗਾਂ ਚੱਲੀਆਂ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਔਰ ਮੈਂ ਸਮਝਦਾ ਸ਼ਾਇਦ ਐਸਸੀ ਹੋਣ ਕਰਕੇ ਨਹੀਂ ਸਰਕਦੀ।
ਹਾਂ।
ਮੈਂ ਤਾਂ ਇਹ ਵੀ ਉਹਨਾਂ ਨੂੰ ਕਹਿੰਦਾ, ਮੈਂ ਮੈਨੂੰ ਕੋਈ ਗੁਰੇਜ਼ ਨਹੀਂ ਇਸ ਗੱਲ ਕਹਿਣ 'ਚ ਕਿਤੇ, ਤੁਹਾਡੇ ਕੈਮਰੇ ਸਾਹਮਣੇ ਦੁਨੀਆ ਦੇਖ ਰਹੀ ਹੈ, ਕਿ ਸ਼ਾਇਦ ਮੈਂ ਐਸਸੀ ਹੋਣ ਕਰਕੇ ਉਹਨਾਂ ਨੂੰ ਚਾਹੀਦਾ ਹੀ ਨਹੀਂ ਕੋਈ ਐਸਸੀ ਲੀਡਰ ਉਹਦਾ ਕੱਦ ਵੱਧ ਸਕੇ, ਕਿਉਂਕਿ ਤੁਸੀਂ ਦੇਖਿਆ ਹੋਣਾ ਜੇ ਕੋਈ ਐਸਸੀ ਲੀਡਰ ਦਾ ਕੱਦ ਵੱਧਦਾ ਬੀਜੇਪੀ 'ਚ, ਉਹਨੂੰ ਰੋਕਦਾ ਜਾਂਦਾ, ਇੱਕ ਹੋਰ ਤਿਆਰ ਕੀਤਾ ਜਾਂਦਾ, ਫਿਰ ਉਹਨੂੰ ਰੋਕਦਾ ਰੋਕਿਆ ਜਾਂਦਾ, ਫਿਰ ਇੱਕ ਹੋਰ ਤਿਆਰ ਕੀਤਾ ਜਾਂਦਾ।
ਹਾਂ।
ਇੱਦਾਂ ਦੀਆਂ ਹਜ਼ਾਰਾਂ ਐਗਜ਼ਾਮਪਲਾਂ ਬੀਜੇਪੀ ਦੀਆਂ ਮੈਂ ਤੁਹਾਨੂੰ ਦੱਸ ਸਕਦਾ।
ਵਿਜੇ ਸਾਂਪਲਾ ਹੋਣਾ ਦੇ ਉਦਣ ਘਰ ਦੇ ਵਿੱਚ ਲੀਡਰਸ਼ਿਪ ਆਈ ਸੀਗੀ, ਕੀ ਗੱਲਬਾਤ ਹੋਈ ਫਿਰ ਉਦਣ?
ਨਹੀਂ, ਉਹ ਉਹਨਾਂ ਨਾਲ ਗੱਲ ਹੋਈ ਜੀ, ਉਹਦੇ ਬਾਰੇ ਮੈਂ ਤੁਹਾਨੂੰ ਕਿਹਾ ਵੀ ਨਹੀਂ, ਮੈਂ ਉੱਥੇ ਸੀਗਾ, ਮੈਂ ਉਹਨਾਂ ਦੇ ਨਾਲ ਨਹੀਂ ਬੈਠਾ।
ਤੁਸੀਂ ਵੀ ਉੱਥੇ ਸੀਗੇ?
ਮੈਂ ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਵਿਜੇ ਸਾਂਪਲਾ ਦਾ ਕੋਈ ਵੀ ਕੁਐਸਚਨ, ਕੋਈ ਵੀ ਗੱਲ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਆ।
ਹਾਂ ਹਾਂ
ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦਾ, ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰ ਸਕਦਾ ਜੀ।
ਹਾਂ। ਵਿਜੇ ਸਾਂਪਲਾ ਹੋਣਾ ਨਾਲ ਤੁਹਾਡੇ ਰਿਲੇਸ਼ਨ ਨੂੰ ਲੈ ਕੇ ਵੀ ਬੜੀ ਚਰਚਾ ਹੁੰਦੀ ਹੈ। ਕਦੋਂ ਤੁਹਾਡੀ ਮੁਲਾਕਾਤ ਹੋਈ ਸੀਗੀ ਔਰ ਤੁਹਾਡੀ ਰਿਸ਼ਤੇਦਾਰੀ ਕੀ ਹੈ ਉਹਨਾਂ ਨਾਲ?
ਜਦੋਂ ਮੈਂ ਕਾਲਜ ਪੜ੍ਹਦਾ ਸੀਗਾ ਉਦੋਂ ਸਾਡੀ ਰਿਸ਼ਤੇਦਾਰੀ ਉਹਨਾਂ ਨਾਲ ਬਣੀ ਸੀ ਤੇ ਰਿਸ਼ਤੇ 'ਚ ਉਹਨਾਂ ਦਾ ਮੈਂ ਭਤੀਜਾ ਲੱਗਦਾ, ਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਮੈਂ ਉਹੀ ਰਾਜਨੀਤੀ ਮੈਨੂੰ ਲੈ ਕੇ ਆਏ।
ਹਾਂ, ਠੀਕ ਹੈ। ਹਾਂ ਹਾਂ ਹਾਂ
ਉਹਨਾਂ ਨੇ ਮੈਨੂੰ ਅਕਲ ਦਿੱਤੀ ਕਿ ਸਮਾਜ ਸੇਵਾ ਵੀ ਜ਼ਰੂਰੀ ਆ, ਆਪਣਾ ਨਹੀਂ ਦੇਖਣਾ ਇਕੱਲਾ ਕਿ ਤੁਸੀਂ ਖਾਣਾ, ਤੁਸੀਂ ਪੀਣਾ, ਤੁਸੀਂ ਐਸ਼ ਕਰਨੀ ਆ, ਸਮਾਜ ਸੇਵਾ ਕਰੋ ਦੁਨੀਆ ਤੇ ਰਹਿਣਾ ਦਾ।
ਹਾਂ ਹਾਂ ਹਾਂ।
ਇਹ ਉਹਨਾਂ ਦੀ ਸਿੱਖਿਆ ਆ, ਮੈਂ ਉਹਨਾਂ ਦੀ ਸਿੱਖਿਆ ਦੇ ਉੱਪਰ ਚੱਲ ਗਿਆ।
ਇਹ ਵੀ ਚਰਚਾ ਹੋਈ ਕਿ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਰਿੰਕੂ ਹੋਣਾ ਦੀ ਪਾਰਟੀ ਦੇ ਵਿੱਚ ਜੁਆਇਨਿੰਗ ਤੋਂ ਬਾਅਦ ਸਾਂਪਲਾ ਪਰਿਵਾਰ ਨਾਰਾਜ਼ ਹੋਇਆ, ਵਾਕਈ ਇਹ ਗੱਲ ਠੀਕ ਹੈ?
ਪਰਿਵਾਰ ਨਹੀਂ, ਤੁਸੀਂ ਸਿਰਫ ਮੇਰੀ ਗੱਲ ਕਰਨੀ ਆ, ਪਰਿਵਾਰ ਸਾਂਪਲਾ ਦੀ ਇੱਛਾ, ਸਾਂਪਲਾ ਜੀ ਨੂੰ ਪਤਾ ਕੀ ਹੋਏਗਾ। ਮੇਰੀ ਦੇਖੋ, ਇਹ ਤਾਂ ਹਮੇਸ਼ਾ ਹੁੰਦਾ ਹੀ ਹੈ ਕਿ ਜੇ ਕੋਈ ਬੰਦਾ ਕੰਮ ਕਰਦਾ ਤੁਸੀਂ ਕਿਸੇ ਨੂੰ ਅੱਗੇ ਲਿਆ ਕੇ ਖੜਾ ਕਰ ਦਿੰਦੇ ਆ, ਠੀਕ ਹੈ, ਤੇ ਪੁਰਾਣੇ ਵਰਕਰ ਦੱਸੋ ਕਿੱਥੇ ਜਾਣਗੇ? ਅੱਜ ਬੀਜੇਪੀ ਦੇ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ ਨਹੀਂ, Jalandhar ਦੇ ਵਿੱਚ ਅੱਸੀ ਅੱਸੀ ਸਾਲ ਦੇ ਬਜ਼ੁਰਗ ਕੰਮ ਕਰ ਰਹੇ ਆ ਇਸ ਪਾਰਟੀ 'ਚ, ਕੁਛ ਨਹੀਂ ਪੱਲੇ ਪਾਉਂਦੀ ਬੀਜੇਪੀ। ਉਮਰਾਂ ਲੰਘ ਗਈਆਂ, ਕੁਛ ਨਹੀਂ ਪੱਲੇ ਪਾਉਂਦੀ ਬੀਜੇਪੀ। ਵਰਕਰ ਦੀ ਕੋਈ ਵੈਲਿਊ ਨਹੀਂ, ਕੋਈ ਕਦਰ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ। ਇਸ ਕਰਕੇ ਪਾਰਟੀ ਛੱਡਣਾ ਅੱਛੀ ਗੱਲ ਹੈ ਨਾ, ਤੁਸੀਂ ਆਪਣੇ ਫੀਲਡ 'ਚ ਜਾ ਕੇ ਕੰਮ ਕਰੋ ਆਪਣਾ, ਤੁਹਾਨੂੰ ਕੋਈ ਅੱਛੀ ਪਾਰਟੀ ਮਿਲਦੀ, ਤੁਹਾਡੇ ਤੇ ਹੱਥ ਰੱਖਦੀ ਹੈ, ਤੁਸੀਂ ਕੰਮ ਕਰਦੇ ਆ। ਸਾਡਾ ਮਕਸਦ ਸਮਾਜ ਸੇਵਾ ਕਰਨਾ ਨਾ।
ਹਾਂ ਹਾਂ
ਸਰਕਾਰਾਂ ਕਿਉਂ ਬਣਦੀਆਂ? ਪੰਜਾਬ ਦੀ ਸੁਰੱਖਿਆ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਬਣਦੀਆਂ ਨਾ, ਤੇ ਅਸੀਂ ਹਿੱਤਾਂ ਦੀ ਰਾਖੀ ਕਰਨੀ ਆਪਣੇ ਸਮਾਜ ਦੇ, ਅਸੀਂ ਉਸ ਦੀ।
ਹੂੰ ਹੂੰ। Jalandhar ਵੈਸਟ ਸੀਟ ਨੂੰ ਲੈ ਕੇ ਵੀ ਚਰਚਾ ਹੁੰਦੀ ਹੈ ਕਿ Robin Sampla ਉੱਥੇ ਇੰਟਰਸਟਿਡ ਸੀਗੇ, ਪਰ ਪਾਰਟੀ ਦੇ ਵੱਲੋਂ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ, ਇਹ ਗੱਲ ਹੋਈ ਸੀਗੀ?
ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਬੰਦਾ ਰਾਜਨੀਤੀ 'ਚ ਆ ਜਾਂ ਸਮਾਜ ਸੇਵਾ 'ਚ ਆ ਨਾ, ਉਹ ਚਾਹੁੰਦਾ ਕਿ ਮੈਨੂੰ ਕੋਈ ਨਾ ਕੋਈ ਮੇਰੇ ਨਾਲ ਚਾਰ ਮੇਰੇ ਮੋਢੇ ਬਣਨ, ਮੇਰੇ ਨਾਲ ਚਾਰ ਦੋਸਤ ਖੜੇ ਹੋਣ, ਮੇਰੇ ਨਾਲ ਚਾਰ ਭਰਾ ਖੜੇ ਹੋਣ, ਜਾਂ ਮੇਰੇ ਪਿੱਛੇ ਕੋਈ ਪਾਵਰ ਹੋਵੇ, ਜਾਂ ਮੈਨੂੰ ਕੋਈ ਕੰਮ ਕਰਨ ਦੀ ਜਿਹੜੀ ਮੇਰੀ ਖਮਤਾ ਹੈ ਉਹ ਮੇਰੀ ਡਬਲ ਹੋਣੀ ਚਾਹੀਦੀ ਹੈ, ਹਨਾ, ਨੈਟਵਰਕਿੰਗ ਨਾਲ ਕੰਮ ਹੁੰਦਾ ਨਾ।
ਹੂੰ
ਤੇ ਇਹ ਸਿੱਖਿਆ ਦੇ ਨਾਲ ਕਿਹੜਾ ਰਾਜਨੀਤਿਕ ਬੰਦਾ ਜਿਹੜਾ ਨਹੀਂ ਚਾਹੁੰਦਾ ਕਿ ਮੈਂ ਇਲੈਕਸ਼ਨ ਲੜਾਂ? ਇੱਛਾ ਤਾਂ ਹਰ ਰਾਜਨੀਤਿਕ ਬੰਦੇ ਦੀ ਆ। ਅੱਜ ਕੋਈ ਵੀ ਮੈਂ ਕਹਿੰਦਾ ਵਾਰਡ ਪ੍ਰਧਾਨ ਆ, ਉਹਨੂੰ ਤੁਸੀਂ ਕਹੋ ਵੀ ਇਲੈਕਸ਼ਨ ਲੜਨੇ, ਉਹ ਮੈਂ ਲੜਨੀ ਆ। ਤੇ ਇੱਛਾ ਦੀ ਗੱਲ ਤਾਂ ਮੇਰੀ 'ਚ ਵੀ ਹੈ ਕਿ ਮੈਂ ਲੜਨੇ ਚਾਹੁੰਦਾ, ਇਲੈਕਸ਼ਨ ਲੜਾਂਗਾ, ਜੇ ਪਾਰਟੀ ਦਾ ਹੁਕਮ ਹੋਏਗਾ ਲੜਾਂਗਾ, ਜਦੋਂ ਪਾਰਟੀ ਕਹੇਗੀ।
ਹਾਂ। ਇਸ ਗੱਲ ਦੇ ਉੱਪਰ ਆਮ ਆਦਮੀ ਪਾਰਟੀ ਦੇ ਨਾਲ ਕੋਈ ਗੱਲਬਾਤ ਤੈਅ ਹੋਈ ਤੁਹਾਡੀ?
ਬਿਲਕੁਲ ਨਹੀਂ ਜੀ, ਮੇਰੀ ਕੋਈ ਕਿਸੇ ਤਰ੍ਹਾਂ ਦੀ ਐਸੀ ਕੋਈ ਗੱਲਬਾਤ ਨਹੀਂ।
ਹਾਂ
ਮੈਂ ਸਿਰਫ ਇੱਕ ਆਮ ਕਾਰਜਕਰਤਾ ਦੇ ਤੌਰ ਤੇ ਆਇਆ ਔਰ ਸ਼ਾਇਦ ਮੈਂ ਅੱਜ ਆਮ ਆਦਮੀ ਪਾਰਟੀ ਦਾ ਸਭ ਤੋਂ ਛੋਟਾ ਕਾਰਜਕਰਤਾ ਅੱਜ ਮੈਂ ਆ, ਕਿਉਂਕਿ ਮੇਰੇ ਖਿਆਲ ਲਾਸਟ ਜੁਆਇਨਿੰਗ ਜਿਹੜੀ ਉਹ ਮੇਰੀ ਹੀ ਹੋਈ ਹੈ।
ਹੂੰ ਹੂੰ
ਇਸ ਕਰਕੇ ਮੈਂ ਸਭ ਤੋਂ ਛੋਟਾ ਕਾਰਜਕਰਤਾ ਤੇ ਮੈਂ ਕੀ ਡਿਮਾਂਡ ਕਰ ਸਕਦਾ ਅੱਜ ਦੀ ਡੇਟ 'ਚ?
ਹੂੰ ਹਾਂ
ਐਡੀ ਵੱਡੀ ਪਾਰਟੀ ਆਮ ਆਦਮੀ ਪਾਰਟੀ, ਬਾਨਵੇਂ ਐਮਐਲਏ ਦੀ ਸਰਕਾਰ ਆ ਉਹਨਾਂ ਕੋਲ।
ਹਾਂ। ਤੁਹਾਨੂੰ ਅਜਿਹੇ ਕੰਮ ਕੀ ਚੰਗੇ ਲੱਗੇ ਪਾਰਟੀ ਦੇ? ਪਾਰਟੀਆਂ ਹੋਰ ਵੀ ਬਹੁਤ ਨੇ, ਅਕਾਲੀ ਦਲ ਵੀ ਹੈਗਾ ਸੀਗਾ, ਕਾਂਗਰਸ ਵੀ ਹੈਗੀ ਸੀਗੀ, ਆਮ ਆਦਮੀ ਪਾਰਟੀ ਹੀ ਕਿਉਂ ਜੁਆਇਨ ਕੀਤੀ ਤੁਸੀਂ?
ਆਮ ਆਦਮੀ ਪਾਰਟੀ ਦੇ ਵਿੱਚ ਗਰੀਬ ਤੋਂ ਗਰੀਬ ਬੰਦੇ ਨੂੰ ਟਿਕਟ ਦੇ ਕੇ ਐਮਐਲਏ ਵੱਲੋਂ ਨਵਾਜਿਆ ਗਿਆ। ਉਹਦਾ ਕਾਰਨ ਐਮਐਲਏ ਟਿਕਟ ਦੇ ਕੇ ਨਵਾਜਣ ਦਾ ਇਹ ਸੀਗਾ ਕਿ ਉਹ ਗਰੀਬ ਬੰਦੇ ਦੀ ਇੱਛਾ ਸੀ ਸਮਾਜ ਸੇਵਾ ਕਰਨ ਦੀ। ਉਹ ਜਿੰਨੀ ਖਮਤਾ ਸੀ ਨਾ, ਉਹ 'ਚ ਉਹ ਸਮਾਜ ਸੇਵਾ ਕਰਦਾ ਸੀ। ਉਹਨੇ ਉਹ ਆਪਣੇ ਪੂਰਾ ਜ਼ੋਰ ਲਾ ਕੇ ਆਪਣਾ ਤਨ ਮਨ ਧਨ ਤੋਂ ਸੇਵਾ ਕਰਦਾ ਸੀਗਾ। ਉਹ ਉਹ ਦੇਖਿਆ ਮਾਨ ਸਾਹਿਬ ਨੇ, ਉਹ ਦੇਖਿਆ ਮਾਨੇ ਕੇਜਰੀਵਾਲ ਸਾਹਿਬ ਨੇ, ਉਹ ਪੂਰੀ ਟੀਮ ਨੇ ਦੇਖਿਆ ਕਿ ਹਾਂ, ਇਹ ਬੰਦੇ ਕੰਮ ਕਰਨ ਵਾਲੇ ਆ, ਬਟ ਇਹਨਾਂ ਕੋਲ ਪਾਵਰ ਨਹੀਂ ਹੈ। ਜੇ ਬੰਦੇ ਕੋਲ ਪਾਵਰ ਆਈ ਕੰਮ ਕਰਨ ਦੀ, ਇਹ ਸਮਾਜ ਨੂੰ ਬਹੁਤ ਅੱਗੇ ਸਾਡੇ ਪੰਜਾਬ ਨੂੰ ਲਿਜਾ ਸਕਦੇ ਆ। ਇਸ ਕਰਕੇ ਉਹੀ ਚੀਜ਼ ਮੈਨੂੰ ਉਹਨਾਂ ਦੀ ਚੰਗੀ ਲੱਗੀ ਕਿ ਹਰ ਗਰੀਬ ਦਲਿਤ ਨੂੰ, ਮੈਂ ਕਹਿ ਸਕਦਾ ਕਿ ਹਰ ਭਾਈਚਾਰੇ ਨੂੰ ਉਹਨਾਂ ਨੇ ਟਿਕਟ ਦਿੱਤੀ ਆ ਤੇ ਹਰ ਭਾਈਚਾਰੇ ਨੂੰ ਉਹਨਾਂ ਨਵਾਜਿਆ। ਔਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਇਹਦੀ ਬੈਕ ਕੀ ਆ, ਇਹਦੇ ਕਿੰਨੇ ਪੈਸੇ, ਇਹ ਦੇਖਿਆ ਕਿ ਇਹਦੀ ਖਮਤਾ ਹੈ ਜਾਂ ਇਹਦਾ ਜਿਹੜਾ ਸੁਭਾਅ ਆ ਜਾਂ ਜਿਹੜੀ ਇਹਦੀ ਦਿਲ ਦੀ ਇੱਛਾ ਆ, ਉਹ ਸਮਾਜ ਸੇਵਾ ਕਰਨ ਦੀ ਹੈ ਜਾਂ ਨਹੀਂ ਹੈ। ਬਸ ਉਹ ਉਹਦੇ ਵਿਆਪ ਤੇ ਟਿਕਟਾਂ ਦੇ ਰਹੇ ਨੇ, ਉਹ ਉਹਦੇ ਵਿਆਪ ਤੇ ਆਪਣੀ ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਨੇ। ਇਹ ਚੀਜ਼ ਜਿਹੜੀ ਸਭ ਤੋਂ ਵਧੀਆ ਉਹਨਾਂ ਦੀ ਮੈਨੂੰ ਲੱਗੀ।
ਪਾਰਟੀ ਜੁਆਇਨਿੰਗ ਕਰਨ ਤੋਂ ਬਾਅਦ ਵਿਜੇ ਸਾਂਪਲਾ ਨਾਲ ਗੱਲਬਾਤ ਹੋਈ ਤੁਹਾਡੀ, ਉਹਨਾਂ ਨਾਲ ਹੋਈ, ਕੋਈ ਫੋਨ ਆਇਆ ਤੁਹਾਨੂੰ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਮੈਂ ਕਹਿ ਸਕਦਾ ਵੀ ਫੋਨ ਆਇਆ ਨਹੀਂ ਆਇਆ।
ਹਾਂ ਹਾਂ ਹਾਂ
ਮੇਰਾ ਪਰਿਵਾਰ ਆ ਉਹ, ਠੀਕ ਹੈ, ਪਰਿਵਾਰ ਅਲੱਗ ਆ ਤੇ ਰਾਜਨੀਤੀ ਅਲੱਗ ਆ, ਉਹਨਾਂ ਦੀ ਪਾਰਟੀ ਅਲੱਗ ਆ, ਇਸ ਵੇਲੇ ਮੇਰੀ ਪਾਰਟੀ ਅਲੱਗ ਆ। ਮੈਂ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਆ, ਵਫਾਦਾਰੀ ਨਾਲ, ਇਮਾਨਦਾਰੀ ਨਾਲ, ਤਨਦੇਹੀ ਤੋਂ ਮੈਂ ਪਾਰਟੀ ਦੀ ਸੇਵਾ ਕਰਾਂ।
ਠੀਕ ਹੈ ਸਾਂਪਲਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ Robin Sampla ਨੇ ਜਿਹੜੇ BJP ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਤਾਂ ਹੁਣ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਕਹਿੰਦੇ ਨੇ ਕਿ BJP ਦੇ ਵਿੱਚ ਲੰਬਾ ਸਮਾਂ ਕੰਮ ਕਰਨ ਤੋਂ ਬਾਅਦ ਵੀ ਪਾਰਟੀ ਨੇ ਮੁੱਲ ਨਹੀਂ ਪਾਇਆ, ਇਸ ਕਰਕੇ ਇਹਨਾਂ ਨੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, Jalandhar.